ਨਾਨਕਿਆਂ ਦਾ ਬੋਲਦਾ ਕਬੂਤਰ ਚੀਨਾ, ਦਾਦਕਿਆਂ ਦੀ ਘੁੱਗੀ ਬੋਲਦੀ। ਨਾਨਕਿਆਂ ਦਾ ਬੋਲਦਾ ਕਬੂਤਰ ਚੀਨਾ, ਦਾਦਕਿਆਂ ਦੀ ਘੁੱਗੀ ਬੋਲਦੀ। ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਆ। ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਏ, ਜਾਮਣ ਤੇ ਚੜ੍ਹਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਏ, ਜਾਮਣ ਤੇ ਚੜ੍ਹਦੀ ਆ। ਨਾ ਮੈਂ ਜਾਮਣ ਚੜ੍ਹਦੀ ਆਂ, ਨਾ ਮੈਂ ਡੇਕਾਂ ਚੜ੍ਹਦੀ ਆਂ। ਲੱਛਣ ਦਾਦਕਿਆਂ ਦੇ ਮਾੜੇ, ਮੈਂ ਤਾਂ ਰਾਖੀ ਕਰਦੀ ਆਂ। ਲੱਛਣ ਦਾਦਕਿਆਂ ਦੇ ਮਾੜੇ, ਮੈਂ ਤਾਂ ਰਾਖੀ ਕਰਦੀ ਆਂ।